ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਇੱਥੇ ਲੱਗੇ ਹਾਂ ਡਰੈਸਿੰਗ ਰੂਮ ਖਾਲੀ ਕਰਨ, ਇਹਦੀ ਮਤਲਬ ਲੱਗੇ ਹਾਂ ਸਾਫ ਸਫਾਈ ਕਰਨ ਤੇ ਆਪਾਂ ਨਾ ਲਾਉਣੇ ਆ ਪੇਂਟ ਵਾਲੇ। ਪੇਂਟ ਵਾਲੇ ਅਜੇ ਮਿਲਿਆ ਨਹੀਂ ਕੋਈ ਵੀ ਤੇ ਬਾਕੀ ਵੇਖਦੇ ਹਾਂ ਆਪਾਂ। ਤੇ ਜਿਹੜੇ ਮਤਲਬ ਕਿ ਘਰ ਬਣਾਉਣ ਸਮੇਂ ਗਲਤੀਆਂ ਹੋਈਆਂ ਨਾ, ਆਪਣੇ ਕੋਲ ਬਹੁਤ ਜ਼ਿਆਦੀਆਂ ਨਾ, ਤੇ ਮਤਲਬ ਕਿ ਜਦੋਂ ਵੀ ਕੋਈ ਵੀ ਘਰ ਬਣਾਉਂਦਾ ਨਾ, ਮਤਲਬ ਗਲਤੀ ਹਰ ਇੱਕ ਕੋਲ ਹੋ ਜਾਂਦੀ ਹੈ। ਮੇਰੇ ਕੋਲ ਵੀ ਗਲਤੀ ਹੋਈਆਂ, ਮੇਰੇ ਕੋਲ ਇਹ ਗਲਤੀਆਂ ਹੋਈਆਂ ਦੋ। ਇੱਕ ਤੇ ਮੈਂ ਡਾਊਨ ਛੱਤ ਰਖਵਾ ਲਈ ਡਰੈਸਿੰਗ ਰੂਮ ਦੀ, ਨਾਲ ਹੀ ਬਾਥਰੂਮ ਦੀ। ਇਹ ਮੈਨੂੰ ਡਰੈਸਿੰਗ ਰੂਮ ਦੀ ਉੱਪਰਲੀ ਇੱਕੋ ਛੱਤ ਚਾਹੀਦੀ ਤੇ ਬਾਥਰੂਮ ਦੀ ਜੇ ਨੀਵੀਂ ਰੱਖਣੀ ਤੇ ਨੀਵੀਂ ਰੱਖ ਸਕਦੇ ਸੀ, ਤੇ ਐਵੇਂ ਮੈਂ ਇਕੱਠੀ ਪਵਾ ਲਈ। ਤੇ ਹੁਣ ਬਸ ਪੇਂਟ ਵਾਲੇ ਲਾਉਣੇ ਆ ਤੇ ਮੈਂ ਸੋਚਿਆ ਨਾਲੇ ਨਾ ਬਾਥਰੂਮ 'ਚ ਟਾਈਲ ਅੰਦਰਲੇ 'ਚ ਲਾਉਣੀ ਆ, ਤੇ ਮੈਂ ਕਿਹਾ ਪਹਿਲਾਂ ਨਾਲ ਨਾ ਇਹਦੀ ਹੋ ਸਕਦਾ ਤੇ ਇਹਦੀ ਵੀ ਛੱਤ ਤੜਾ ਦਈਏ। ਤੇ ਮਿਸਤਰੀ ਵੇਖ ਵੂਖ ਕੇ ਗਿਆ ਤੇ ਉਹ ਕਹਿੰਦਾ ਸੀ ਕਿ ਖਾਲੀ ਕਰ ਦਿਓ ਡਰੈਸਿੰਗ ਰੂਮ, ਤੇ ਚੱਲ ਡਰੈਸਿੰਗ ਰੂਮ ਦੀ ਤੋੜ ਦਿੰਦੇ ਆ। ਮੈਂ ਤੇ ਬਾਥਰੂਮ ਦੀ ਵੀ ਕਿਹਾ ਤੇ ਗੜੀ ਇਹਦੇ ਪਾਪਾ ਨਹੀਂ ਮੰਨਦੇ ਮਨਮੀਤ ਦੇ। ਦੇਖਦੇ ਆ ਆਪਾਂ ਕਿ ਮਤਲਬ ਕਿ ਮੰਨਦੇ ਜਾਂ ਨਹੀਂ ਮੰਨਦੇ। ਤੇ ਇੱਕ ਗਲਤੀ ਇੱਕ ਇਹ ਛੱਤ ਦੀ ਡਾਊਨ ਛੱਤ ਪਵਾਉਣ ਕਰਕੇ, ਤੇ ਇੱਕ ਗਲਤੀ ਹੋਈ ਆ ਕਿ ਬਾਬਾ ਜੀ ਦੇ ਰੂਮ ਦਾ ਦਰਵਾਜ਼ਾ ਨਾ ਜਿਹੜਾ ਉਹ ਬੈਕ ਸਾਈਡ ਤੇ ਰੱਖਿਆ ਗਿਆ ਵਾ, ਤੇ ਉਹ ਮੇਰਾ ਇਰਾਦਾ ਕਿ ਕਮਰੇ ਦੇ ਵਿੱਚ ਕਢਵਾ ਲਈਏ ਮਿਸਤਰੀਆਂ ਕੋਲ। ਮਿਸਤਰੀਆਂ ਨੇ ਆਉਣਾ ਤੇ ਹੈਗਾ, ਜੇ ਕੱਢ ਦੇਣਗੇ ਤੇ। ਬਾਕੀ ਚਲੋ ਜੀ, ਆਪਾਂ ਇੱਥੇ ਕਰ ਦਿੰਦੇ ਆ ਬਾਥਰੂਮ, ਸੌਰੀ, ਡਰੈਸਿੰਗ ਰੂਮ ਖਾਲੀ। ਡਰੈਸਿੰਗ ਰੂਮ 'ਚ ਸਮਾਨ ਹੀ ਬੜਾ ਸੀ ਤੇ ਜੋ ਸਟੋਰ ਦਾ ਸਮਾਨ ਸਾਰਾ ਇਹਦੇ 'ਚ ਵਾੜਿਆ। ਸਟੋਰ ਦਾ ਕੰਮ ਲੈਣ ਡੇ ਕਿ ਚਲੋ ਟਾਈਲ ਵਗੈਰਾ ਨਹੀਂ ਲੱਗੀ ਤੇ ਨਾਲ ਹੀ ਨਾ ਟਾਈਲ ਲਵਾ ਲੈਣੀ, ਪਹਿਲਾਂ ਟਾਈਲ ਲਵਾਵਾਂਗੇ ਫਿਰ ਪੇਂਟ ਕਰਾਵਾਂਗੇ। ਤੇ ਦੇਖਦੇ ਹਾਂ ਆਪਾਂ ਗਾੜੀ ਕਿ ਕੀ ਕੀ ਮਤਲਬ ਕਿ ਕਿਹੜਾ ਕਿਹੜਾ ਕੰਮ ਹੁੰਦਾ। ਕੰਮ ਤੇ ਬਹੁਤ ਕਰਨ ਵਾਲੇ ਆ।
ਆਹ ਨਾ ਟੁੱਟ ਬੂਹੇ ਨੂੰ ਧੋਣਾ ਹੋਰ ਤੇ ਗੱਲ ਲੋਹਾ ਲੱਗਾ।
ਚੱਲ ਫੜ ਮੇਰਾ ਪੁੱਤ।
ਬਾਹਰ ਕੱਢ ਨਹੀਂ ਤੂੰ।
ਮਾੜਾ ਜਿਹਾ ਹਟਾ ਕੇ ਵੇਖ।
ਰੁਕ ਜਾ।
ਆ ਗਈ ਤੇ।
ਇੱਧਰ ਸਾਡੇ ਬਾਹਰ ਤੱਕ ਕੱਢੇ।
ਇੱਧਰ ਨਾਲ ਹੀ ਕਰ ਦੇ। ਉਹਦੇ ਨਾਲ ਮਾਰਿਆ ਨਹੀਂ ਆ।
ਨਹੀਂ, ਬਾਹਰ ਸਮਾਨ ਦਾ ਕੋਈ ਨਹੀਂ ਰੱਖ ਦੇ।
ਇੱਧਰ ਹੀ ਕਰ ਦੇ ਹੁਣ। ਵਿੱਚ ਭੱਜ ਭੱਜ ਦੇ।
ਆ ਥੋੜੇ ਜਿਹੇ ਬੂਟ ਬਾਹਰ ਕੇ ਗੰਦੇ ਨੇ।
ਇਹ ਸਭ ਲੂਣੀ ਐ ਸੇਵਕਾ।
ਆਹ
ਜਿਹੜੇ ਨਹੀਂ ਹਾਂ, ਇਹ ਤੇ ਇਹ ਕਿਹਨੂੰ ਦਵਾਂ ਯਾਰ? ਹੈਗਾ ਨਹੀਂ ਨਿੱਕਾ ਵੀ। ਨਿੱਕਾ ਨਹੀਂ ਆਂਦੇ ਨਹੀਂ ਹੈਗਾ।
ਆਹ ਮੈਂ ਪਾ ਲੈਣੀ।
ਵੀਡੀਓ ਰੋਕ ਦੇ, ਰੋਕਦੇ ਰੋਕਦੇ ਐਵੇਂ ਮੁੜ ਕੇ ਭਰ ਜਾਂਦਾ ਫੋਨ। ਚੱਲ ਚੁੱਕ ਲਈਏ। ਕਰ ਲੈ ਵੀਡੀਓ ਭਾਵੇਂ। ਸਹੀ ਆਉਂਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਚੈਨਲ ਤੇ। ਹੋਰ ਜੀ ਸੁਣਾਓ, ਕੀ ਹਾਲ ਚਾਲ, ਠੀਕ ਜੇ? ਇੱਥੋਂ ਨਾ ਹੀ ਚੁੱਕ ਕੇ ਹਟੇ ਆ ਸਮਾਨ। ਘਰ ਬਣਾਉਣ ਸਮੇਂ ਮਤਲਬ ਬੜੀਆਂ ਗਲਤੀਆਂ ਜਿਹੜਾ ਬੰਦਾ ਕਰ ਲੈਂਦਾ ਨਾ। ਇੱਕ ਗਲਤੀ ਸਾਡੇ ਤੋਂ ਮਤਲਬ ਹੋਈ ਆ ਕਿ ਬਾਬਾ ਜੀ ਵਾਲੇ ਰੂਮ ਦਾ ਦਰਵਾਜ਼ਾ ਕਮਰੇ 'ਚ ਕੱਢਣਾ, ਉਹ ਪਿੱਛੇ ਰੱਖਿਆ ਗਿਆ ਵਾ। ਤੇ ਇੱਕ ਗਲਤੀ ਇਹ ਹੋਈ ਆ ਕਿ ਆ ਜਿਸ ਤਰ੍ਹਾਂ ਬਾਥਰੂਮ ਆ ਆਪਣਾ, ਬਾਥਰੂਮ ਦੀ ਵੀ ਡਾਊਨ ਵਾ ਛੱਤ ਤੇ ਆ ਡਰੈਸਿੰਗ ਰੂਮ ਦੀ ਵੀ ਡਾਊਨ ਵਾ ਛੱਤ ਆਪਣੇ ਦੀ। ਤੇ ਹੁਣ ਆਪਾਂ ਬਾਥਰੂਮ ਆਪਾਂ ਕਰਾਉਣਾ ਸੀਗਾ ਤਿਆਰ ਅੰਦਰਲਾ, ਤੇ ਹੁਣ ਅਸੀਂ ਉਹਨਾਂ ਨੂੰ ਕਿਹਾ ਕਿ ਸਾਰੀ ਛੱਤ ਉਧੇੜ ਦਿਓ, ਮਤਲਬ ਤੋੜ ਦਿਓ। ਤੇ ਉਹ ਕਹਿੰਦੇ ਕਿ ਨਹੀਂ, ਬਾਥਰੂਮ ਦੀ ਡਾਊਨ ਰਹਿਣ ਦਿਓ ਤੇ ਆਹ ਹੀ ਕਰ ਦਿੰਦੇ ਡਰੈਸਿੰਗ ਰੂਮ ਦੀ, ਇਹ ਤੋੜ ਦਿੰਦੇ ਇਕੱਲੀ। ਤੇ ਹੁਣ ਇੱਥੋਂ ਅਸੀਂ ਸਾਰਾ ਖਲਾਰਾ ਖਲੂਰਾ ਚੁੱਕ ਲਿਆ ਵਾ, ਬਾਥਰੂਮ 'ਚ ਕਰਤਾ ਵਾ। ਤੇ ਵੇਖੋ ਅੱਜ ਆਉਂਦੇ ਮਿਸਤਰੀ ਜਾਂ ਕੱਲ੍ਹ ਨੂੰ, ਤੇ ਉਹਨਾਂ ਦਾ ਫੋਨ ਆਇਆ ਕਿ ਬਾਥਰੂਮ ਡਰੈਸਿੰਗ ਰੂਮ ਖਾਲੀ ਕਰਵਾ ਦਿਓ, ਕਰ ਦਿਓ। ਉਹ ਆਪਾਂ ਕਰਤਾ ਵਾ ਡਰੈਸਿੰਗ ਰੂਮ ਖਾਲੀ। ਤੇ ਹੁਣ ਇੱਥੇ ਵੇਖੋ ਹੁਣ ਕਦੋਂ ਆਉਂਦੇ ਆ ਤੇ ਉਹ ਕਰਨਗੇ। ਤੇ ਬਾਕੀ ਆਪਾਂ ਬਾਥਰੂਮ ਤਿਆਰ ਕਰਨਾ। ਮੈਂ ਤੇ ਬਾਥਰੂਮ ਦਾ ਵੀ ਕਿਹਾ ਸੀਗਾ ਕਿ ਬਾਥਰੂਮ ਦੀ ਵੀ ਜਿਹੜੀ ਡਾਊਨ ਛੱਤ ਵਾ ਨਾ, ਮਤਲਬ ਇਹ ਟੁੱਟ ਜੂਗੀ ਤੇ ਚੱਲ ਵਧੀਆ ਹੋ ਜੂਗਾ, ਕਿਉਂਕਿ ਫਿਰ ਜਿਹੜਾ ਉੱਪਰ ਵਾ ਲੱਗਾ ਐਗਜ਼ੌਸਟ ਫੈਨ ਵਾਸਤੇ, ਉਸ ਤਰ੍ਹਾਂ ਉਹ ਛੱਡਿਆ ਤਾਂ ਹੈਗਾ ਵਾ ਰੋਸ਼ਨਦਾਨ, ਪਰ ਛੋਟਾ ਵਾ। ਮੈਂ ਕਿਹਾ ਚੱਲ ਥੋੜਾ ਵੱਡਾ ਲੱਗ ਜੂਗਾ, ਉਹ ਉੱਪਰ ਲੱਗਿਆ। ਤੇ ਪਰ ਉਹ ਨਹੀਂ ਕਹਿੰਦੇ, ਵੇਖੋ ਇਹਦੇ ਪਾਪਾ ਨਹੀਂ ਮੰਨਦੇ ਮਨਮੀਤ ਦੇ। ਤੇ ਗਾੜੀ ਵੇਖੋ ਮਿਸਤਰੀ ਦੀ ਸਲਾਹ ਲੈਣੇ, ਆਉਂਦੇ ਕੀ ਕਹਿੰਦੇ ਆ। ਹਾਲ ਦੀ ਘੜੀ ਤੋਂ ਉਹਨਾਂ ਨੇ ਇਹੀ ਖਾਲੀ ਕਰਨ ਨੂੰ ਕਿਹਾ, ਇਹ ਆਪਾਂ ਖਾਲੀ ਕਰਤਾ ਵਾ। ਤੇ ਬਾਕੀ ਜਦੋਂ ਮਿਸਤਰੀ ਆਉਂਦੇ ਫਿਰ ਤੁਹਾਨੂੰ ਦੱਸਦੇ ਆ ਕਿ ਕੀ ਡਿਸੀਜਨ ਲੈਂਦੇ ਆ, ਕੀ ਮਤਲਬ ਕਿਸ ਤਰ੍ਹਾਂ ਸਲਾਹ ਦਿੰਦੇ ਆ, ਕੀ ਕਰਦੇ ਆ, ਤੇ ਫਿਰ ਤੁਹਾਨੂੰ ਫੇਰ ਦੱਸਦੇ ਆ ਕੰਟੀਨਿਊ। ਤੇ ਚਲੋ ਜੀ, ਬਸ ਮੈਂ ਇੱਥੋਂ ਸਾਫ ਸਫਾਈ ਮਾੜੀ ਮੋਟੀ ਝਾੜ ਲਾਂ, ਝਾੜੂ ਲਾ ਕੇ ਤੇ ਕਰ ਦਿੰਨੀ ਆ ਵਿਹਲਾ। ਤੇ ਚਲੋ ਜੀ ਠੀਕ ਵਾ, ਫਿਰ ਮੈਂ ਕਰਦਾ ਕੰਮ, ਬਾਕੀ ਆਪਾਂ ਫਿਰ ਮਿਲਦੇ ਆ।
ਆਹ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋ ਗਏ, ਆਪਾਂ ਵਧੀਆ। ਲਓ ਜੀ, ਆਪਣੇ ਫਾਈਨਲੀ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਪੇਂਟ ਵਾਲੇ ਲੱਗ ਚੁੱਕੇ ਆ। ਆਇਆ ਗੁਰਸੇਵਕ? ਹਾਏ, ਆ ਤਾਂ ਸੋਚੀ ਕੱਢ ਗਏ ਆ।
ਇੱਥੇ ਸਾਡਾ ਜਿਹੜਾ ਪੇਂਟ ਵਾ ਬਾਹਰ ਦਾ ਹੋ ਗਿਆ ਵਾ ਤੇ ਪੱਟੀ ਝਾੜ ਕੇ ਉਹਨਾਂ ਨੇ ਪੇਂਟ ਪ੍ਰਾਈਮਰ, ਸੌਰੀ ਪ੍ਰਾਈਮਰ ਮਾਰਤਾ ਵਾ। ਤੇ ਬਾਕੀ ਆਪਣਾ ਲੱਗੀ ਆ ਮੈਂ ਇੱਥੇ ਵਿਹੜੇ ਦੀ ਸਫਾਈ ਕਰਨ, ਕਿਉਂਕਿ ਵਿਹੜੇ ਦੇ ਵਿੱਚ ਖਲਾਰਾ ਇੰਨਾ ਜ਼ਿਆਦਾ ਵਾ ਨਾ, ਬਹੁਤ ਜ਼ਿਆਦਾ ਖਲਾਰਾ, ਕਿਉਂਕਿ ਫਿਰ ਚਿੱਟੇ ਚਿੱਟੇ ਜੀ ਅੰਦਰ ਕਲੀ ਜੀ ਸਾਰੀ ਅੰਦਰਾਂ 'ਚ ਜਾਣੀ ਆ। ਤੇ ਮੈਂ ਇੱਥੇ ਕਹਿਣ ਡਈ ਕਿ ਵਿਹੜਾ ਧੋ ਦਈਏ, ਤੇ ਇੱਧਰ ਗੁਰਫਤਿਹ ਤੇ ਮੈਂ ਲੱਗੀ ਆ ਧੋਣ। ਗੁਰਫਤਿਹ ਨੇ ਪਾਈਪ ਵਗੈਰਾ ਫੜੀ ਆ ਮੰਮਾ ਤੋਂ, ਕਹਿੰਦਾ ਮੰਮਾ ਜੀ ਆਪਾਂ ਦੋਨੋਂ ਧੋਨੇ ਆ। ਅਸੀਂ ਦੋਵੇਂ ਜਣੇ ਇੱਥੇ ਵਿਹੜਾ ਧੋਣ ਲੱਗੇ ਸੀਗੇ। ਨਾਲ ਹੀ ਦਰਵਾਜ਼ੇ ਐ ਪੱਟੀ ਨਾਲ ਭਰੇ ਪਏ ਸੀ ਪੂਰੇ, ਮਤਲਬ ਖਰਾਬ ਕੀਤੇ ਪਏ ਦਰਵਾਜ਼ੇ। ਤੇ ਆਪਾਂ ਟਾਈਲਾਂ ਜਿਹੜੀਆਂ ਆਪਣੀਆਂ ਬਾਥਰੂਮ ਦੀਆਂ ਅੰਦਰਲੇ ਦੀਆਂ ਆ ਚੁੱਕੀਆਂ ਵਾ, ਬਟ ਕੋਈ ਮਿਸਤਰੀ ਨਹੀਂ ਮਿਲਣ ਡਿਆ ਸੀ ਉਦੋਂ। ਟਾਈਲਾਂ ਆਪਾਂ ਨੂੰ ਆ ਗਈਆਂ ਤੇ ਟਾਈਲਾਂ ਵੀ ਆਪਾਂ ਜਦੋਂ ਮਿਸਤਰੀ ਮਿਲ ਗਏ ਦੋ ਇੱਕ ਦਿਨ ਦੇ ਵਿੱਚ ਲਾ ਦੇਣੀਆਂ ਵਾ।
ਅੰਦਰਾਂ ਦੀ ਵੀ ਵੈਸੇ ਕੀਤੀ ਆ ਦੋਵਾਂ ਰੂਮਾਂ ਦੀ ਪੱਟੀ, ਤੇ ਬਾਕੀ ਨਾ ਅਜੇ ਛੱਡੇ ਆ ਅੰਦਰ, ਕਿਉਂਕਿ ਉੱਥੇ ਨਾ ਅੰਦਰ ਟਾਈਲ ਵਗੈਰਾ ਲੱਗਣੀ ਆ। ਫਿਰ ਉਹ ਕਹਿੰਦੇ ਪਹਿਲਾਂ ਟਾਈਲ ਵਗੈਰਾ ਲਾਓ, ਫਿਰ ਅਸੀਂ ਮਤਲਬ ਕਿ ਪੱਟੀ ਪੇਂਟ ਵਗੈਰਾ ਕਰਾਂਗੇ, ਪੱਟੀ ਡਬਲ ਕੋਟ ਲਾਵਾਂਗੇ, ਜੇ ਸਿੰਗਲ ਸਿੰਗਲ ਕੋਟ ਲਾ ਕੇ ਉਹਨਾਂ ਨੇ ਛੱਡ ਦਿੱਤੀ ਆ। ਤੇ ਇੱਥੇ ਬਸ ਮੈਨੂੰ ਇਹ ਸੀਗਾ ਕਿ ਬੱਚੇ ਵੀ ਨਵਾਉਣੇ ਨਵੂਣੇ ਸੀਗਾ, ਨਵਾਉਣੇ ਸੀ ਅਜੇ। ਮੈਂ ਕਿਹਾ ਪਹਿਲਾਂ ਚੱਲ ਮੈਂ ਨਾ ਆਹ ਕਰ ਲਾਂ ਕਿ ਥਾਂ ਥੂੰ ਧੋ ਲਾਂ, ਵਿਹੜਾ ਧੋ ਕੇ ਤੇ ਉਸ ਤੋਂ ਬਾਅਦ ਬੱਚੇ ਨਵਾਉਣੀ, ਨਾਲੇ ਆਪ ਨਹਾ ਨਹੂੰਗੀ, ਕਿਉਂਕਿ ਐ ਪੱਟੀ ਨਾਲ ਸਿਰ ਮੂੰਹ ਐ ਭਰ ਗਏ ਸੀਗੇ, ਘੱਟਾ ਹੀ ਘੱਟਾ ਸਾਰੇ ਬੂਹੇ ਬਾਰੀਆਂ ਨਾਲ ਹੀ। ਫਿਰ ਬੂਹੇ ਬਾਰੀਆਂ 'ਤੇ ਪਾਣੀ ਪਾ ਤਾ, ਬੂਹੇ ਬਾਰੀਆਂ ਜਿਹੜੇ ਆਪਣੇ ਧੋ ਦਿੱਤੇ ਸੀ। ਬੜਾ ਖਲਾਰਾ ਜਿਹਾ ਪਿਆ ਸੀਗਾ ਬਹੁਤ ਜ਼ਿਆਦਾ। ਤੇ ਪੱਟੀ ਹੋਣ ਕਰਕੇ ਕੁਝ ਘਰ ਬਣਾਉਣ ਲੱਗੇ ਗਲਤੀਆਂ ਹੋ ਗਈਆਂ, ਕਿਉਂਕਿ ਪਹਿਲਾਂ ਉਹ ਬਾਥਰੂਮ ਦਾ, ਉਹ ਡਰੈਸਿੰਗ ਰੂਮ ਦੀ ਛੱਤ ਤੋੜੀ, ਉਹਦਾ ਕਿੰਨਾ ਘੱਟਾ ਹੀ ਘੱਟਾ, ਉਹਦੇ ਨਾਲ ਪਹਿਲਾਂ ਸਾਰੇ ਕਮਰਿਆਂ 'ਚ ਘੱਟਾ ਗਿਆ। ਪਹਿਲਾਂ ਉਹ ਸਾਰੇ ਕਮਰੇ ਸਾਫ਼ ਕੀਤੇ ਕਰ ਕੁਰ ਕੇ, ਮੁੜ ਕੇ ਦੋਵਾਂ ਤਿੰਨਾਂ ਦਿਨਾਂ ਬਾਅਦ ਪੱਟੀ ਵਾਲੇ ਆ ਗਏ, ਪੇਂਟ ਵਾਲੇ ਆ ਗਏ ਆਪਣੇ। ਤੇ ਪੇਂਟ ਵਾਲੇ ਆ ਗਏ, ਪੇਂਟ ਵਾਲਿਆਂ ਦਾ ਹੁਣ ਇਸ ਤਰ੍ਹਾਂ ਹੀ ਲਗਾਤਾਰ ਕੰਮ, ਖਲਾਰਾ ਖਲੂਰਾ ਬਹੁਤ ਜ਼ਿਆਦਾ ਪਿਆ ਵਾ। ਤੇ ਬੱਚਿਆਂ ਦਾ ਹਾਲ ਵੇਖੋ ਮੇਰਿਆਂ ਦਾ ਕੀ ਹਾਲ ਬਣੇ ਪਏ, ਬਹੁਤ ਮੰਦੇ ਹਾਲ ਵਿਚਾਰਿਆਂ ਦੇ ਕੰਮ ਦੇ ਵਿੱਚ। ਤੇ ਇੱਥੇ ਆਪਾਂ ਵਿਹੜਾ ਵੂਹੜਾ ਧੋ ਕੇ ਤੇ ਆ ਵੀ ਮਿਸਤਰੀਆਂ ਨੇ ਸਾਰਾ ਪੱਟੀ ਪੁੱਟੀ ਵੀ ਨਹੀਂ ਚੁੱਕ ਕੇ ਜਾਂਦੇ, ਸਮਾਨ ਸਮੂਨ ਸਾਰਾ। ਗੱਡੀ ਲੱਗੀ ਸੀ ਆਪਣੀ ਬਾਹਰ, ਕਿਉਂਕਿ ਗੱਡੀ ਆਪਾਂ ਬਾਹਰ ਲਾਈ ਸੀਗੀ ਮਿਸਤਰੀਆਂ ਦਾ ਕਰਕੇ, ਕਿਉਂਕਿ ਉਹਨਾਂ ਨੇ ਵਿਹੜਾ ਸਾਫ਼ ਕੀਤਾ ਸੀ ਤੇ ਉਹ ਕਹਿੰਦੇ ਗੱਡੀ ਕੱਢ ਦਿਓ ਬਾਹਰ, ਤੇ ਗੱਡੀ ਕਢਾ ਤੀ ਸੀਗੀ ਬਾਹਰ। ਤੇ ਬਸ ਅੱਜ ਇਹਨਾਂ ਨੇ ਵਿਹੜਾ ਵੂਹੜਾ ਕਰਤਾ ਵਾ ਸਾਫ਼, ਪੱਟੀ ਝਾੜਤੀ ਹੈ, ਡਬਲ ਕੋਟ ਲਾ ਤਾ, ਉੱਤੇ ਪ੍ਰਾਈਮਰ ਵਗੈਰਾ ਮਾਰ ਗਏ ਆ। ਤੇ ਚੱਲ ਹੁਣ ਆਪਣਾ ਮਤਲਬ ਕਿ ਬਾਹਰੋਂ ਉੱਡਣ ਵਾਲਾ ਕੰਮ ਨਹੀਂ ਹੈਗਾ, ਪੱਟੀ ਉਹਨਾਂ ਝਾੜਤੀ ਹੈ ਸਾਰੀ ਜਿਹੜੀ ਝਾੜਨੀ ਸੀਗੀ। ਤੇ ਹੁਣ ਆਪਾਂ ਨਾ ਹੀ ਕੰਮ ਬਸ ਅੰਦਰਾਂ ਦਾ ਰਹਿ ਗਿਆ। ਅੰਦਰ ਉਹ ਕਹਿੰਦੇ ਕਿ ਤੁਸੀਂ ਅੰਦਰ ਬਾਥਰੂਮ ਦਾ ਕਰਵਾਓ ਪਹਿਲਾਂ, ਫਿਰ ਕਰਾਂਗੇ ਅਸੀਂ ਮਤਲਬ ਅੰਦਰਾਂ 'ਚ ਕੰਮ। ਤੇ ਅਸੀਂ ਕਿਹਾ ਚਲੋ ਠੀਕ ਆ। ਤੇ ਮੈਨੂੰ ਇਹ ਸੀਗਾ ਕਿ ਸਾਡਾ ਉਹ ਕੀ ਜਿਹੜਾ ਕੈਮੀਕਲ ਹੁੰਦਾ ਟਾਈਲ ਵਾਲਾ, ਉਹ ਖਰਾਬ ਜਿਹਾ ਨਾ ਹੋ ਜੇ। ਫਿਰ ਮੈਂ ਚੁੱਕ ਚੁੱਕ ਕੇ ਇੱਥੋਂ ਬੋਰੇ ਚੁੱਕ ਕੇ ਤੇ ਸਾਰੇ ਮੰਜੇ 'ਤੇ ਇੱਕ ਸਾਈਡ 'ਤੇ ਕੀਤੇ ਬੋਰੇ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਨਿੱਕੀਆਂ ਮੋਟੀਆਂ ਗਲਤੀਆਂ ਬਾਕੀ ਹੁੰਦੀਆਂ ਰਹਿੰਦੀਆਂ ਘਰ ਬਣਾਉਣ ਲੱਗਿਆਂ, ਕਈ ਬੜੀਆਂ ਜ਼ਿਆਦੀਆਂ ਗਲਤੀਆਂ ਹੁੰਦੀਆਂ ਜਦੋਂ ਆਪਾਂ ਬਣਾਉਂਦੇ ਹਾਂ, ਆਪਾਂ ਹੋਰ ਕੁਛ ਸੋਚਦੇ, ਜਦੋਂ ਆਪਾਂ ਹੁਣ ਪੇਂਟ ਮਾਰਨਾ ਸੀ, ਹੁਣ ਆਪਾਂ ਹੋਰ ਕੁਛ ਹੈ ਨਾ ਸੋਚਦੇ ਕਿ ਬੜਾ ਔਖਾ ਹੁੰਦਾ ਵਾ ਹੈ ਨਾ, ਕਿ ਨਿੱਕੀਆਂ ਮੋਟੀਆਂ ਚਲੋ ਗਲਤੀਆਂ ਹੁੰਦੀਆਂ ਰਹਿੰਦੀਆਂ ਵਾ। ਤੇ ਇੱਥੇ ਗੁਰਫਤਿਹ ਨਾ ਪਾਈਪ ਨਹੀਂ ਛੱਡਣ ਡਿਆ। ਮੈਂ ਕਿਹਾ ਪਾਈਪ ਦੇ ਦੇ ਗੁਰਫਤਿਹ, ਨਾ ਕੈਮੀਕਲ ਵੱਲੇ, ਟਾਈਲਾਂ ਵਾਲਾ ਕੈਮੀਕਲ ਪਿਆ, ਮੈਂ ਕਿਹਾ ਨਾ ਪਾਣੀ ਘੱਲ, ਨਾ ਪਾਣੀ ਘੱਲ, ਪਰ ਗੁਰਫਤਿਹ ਨੇ ਪਾਣੀ ਮਾਰ ਦਿੱਤਾ। ਫਿਰ ਤੋੜੇ ਮੈਂ ਨਾ ਉੱਥੇ ਰੱਖ ਤੇ ਮੰਜੇ 'ਤੇ, ਤੇ ਉਸ ਤੋਂ ਬਾਅਦ ਧੋਤਾ ਸੀਗਾ ਵਿਹੜਾ ਚੰਗੀ।